ਲੁਧਿਆਣੇ ਤੋਂ ਭਈਏ ਦੀ ਆਈ ਸੀ ਇੰਟਰਵਿਊ, ਉਹ ਕਹਿੰਦਾ ਮੈਂ ਪੰਜ ਹਜ਼ਾਰ ਰੁਪਈਆ ਲੈਣਾ ਜੀ, ਹਫ਼ਤੇ ਬਾਅਦ ਡੀਐਨਏ ਕਢਾ ਕੇ ਆਉਣਾ। ਇਹ ਦੇਖੋ, ਆਪਣੇ ਡੀਐਨਏ ਖਤਮ ਕਰ ਰਹੇ ਨੇ, ਆਪਾਂ ਨੂੰ ਭਈਆਂ ਦਾ ਦੇ ਰਹੇ ਨੇ। ਕਈ ਪਿੰਡਾਂ ਦੇ ਵਿੱਚ ਤੁਸੀਂ ਇਹ ਦੇਖੋ, ਜਿਹੜੇ ਡੀਐਨਏ ਟੀਕੇ ਵਾਲੇ ਬੱਚੇ ਪੈਦਾ ਹੋਏ ਨੇ, ਉਹਨਾਂ ਦੀ ਨਸਲ ਹੀ ਨਹੀਂ ਉਹਦੇ ਨਾਲ ਰਲਦੀ, ਨਾ ਉਹ ਚਾਚਾ ਤਾਇਆ ਕਹੇ ਨੇ, ਜੰਮਦੇ ਉਹ ਕੋਠਿਆਂ ਤੋਂ ਛਾਲਾਂ ਮਾਰਨ ਲੱਗ ਜਾਂਦੇ, ਕਿਉਂਕਿ ਜਦੋਂ ਆਪਣਾ ਬੱਚੇ ਹੀ ਨਹੀਂ।
ਰਣਜੀਤ ਸਿੰਘ, ਬਲਾਕ ਪ੍ਰਧਾਨ ਕਿਸਾਨ ਯੂਨੀਅਨ ਕਾਦੀਆਂ।
ਹਾਂਜੀ,
ਇਹਨਾਂ ਦੇ ਵਿਚਾਰ ਸੁਣਦੇ ਆਪਾਂ, ਕੀ ਕਹਿੰਦੇ ਨੇ।
ਅਸੀਂ ਜੀ ਅੱਜ ਮਹਿਲ ਕਲਾਂ ਬਲਾਕ ਤੋਂ, ਜ਼ਿਲ੍ਹਾ ਬਰਨਾਲੇ ਤੋਂ ਆਏ, ਤਾਂ ਇਹ ਵੀ ਕੋਟ ਵੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੀ ਆ। ਤੇ ਭਾਨਾ ਸਾਡੇ ਨਾਲ ਟਿੱਕਰੀ ਬਾਰਡਰ ਦੇ ਉੱਤੇ ਸੰਘਰਸ਼ ਦੇ ਵਿੱਚ ਇਹਨੇ ਮੋਹਰ ਮੋਹਰੀ ਰੋਲ ਅਦਾ ਕੀਤਾ ਸੀਗਾ ਸਾਡੇ ਕਾਦੀਆਂ ਕਿਸਾਨ ਜਥੇਬੰਦੀ ਦੇ ਨਾਲ। ਤੇ ਕਿਉਂਕਿ ਨੌ ਸਾਡਾ ਵੀ ਯੂਥ ਦਾ ਪ੍ਰਧਾਨ ਜਗਸੀਰ ਸਿੰਘ ਸੀਰਾ ਜ਼ਿਲ੍ਹਾ ਪ੍ਰਧਾਨ, ਤੇ ਇਹ ਵੀ ਯੂਥ ਆ ਭਾਨਾ ਸਿੰਘ ਸਿੱਧੂ ਤੇ lakha sidhana, ਇਹ ਸਾਡੇ ਕੋਲ ਹੀ ਜਾ ਕੇ ਟਰਾਲੀਆਂ 'ਚ ਠਹਿਰਦੇ ਸੀਗੇ ਤੇ ਉੱਥੇ ਸਾਡੇ ਕੋਲ ਹੀ ਇਹਨਾਂ ਦਾ ਪੜਾਅ ਸੀਗਾ, ਕਿਉਂਕਿ ਸਾਡਾ ਚਾਰ ਪੰਜ ਸਾਲ ਤੋਂ ਇਹਦੇ ਨਾਲ ਨਿੱਜੀ ਸੀਗਾ ਆਉਣ ਜਾਣ। ਤੇ ਇਹ ਜੋ ਸਰਕਾਰ ਨੇ ਹੁਣ ਇਹਨੇ ਵੋਟਾਂ ਦੇ ਵਿੱਚ ਮਦਦ ਵੀ ਕੀਤੀ ਆ ਭਗਵ- ਭਗਵੰਤ ਮਾਨ ਦੀ ਇਹਨਾਂ ਨੇ ਸਾਰੇ ਜਥੇ ਬੰਦਿਆਂ ਨੇ, ਤੇ ਪਰ ਉਹਨੇ ਆ ਜਿਹੜੇ ਝੂਠੇ ਪਰਚੇ ਪਾ ਕੇ ਬਹੁਤ ਗਲਤ ਕਰ ਰਿਹਾ, ਕਿਉਂਕਿ ਬੋਲਣ ਦਾ ਉਹ ਸਰਕਾਰ ਦੀਆਂ ਗੱਲਾਂ ਦੱਸਦੇ ਨੇ ਵੀ ਆਹ ਹੋ ਰਿਹਾ, ਆਹ ਹੋ ਰਿਹਾ, ਤੇ ਉਹ ਤੋਂ ਬਰਦਾਸ਼ਤ ਨਹੀਂ ਹੁੰਦੀਆਂ ਚੀਜ਼ਾਂ। ਤੇ ਉਹ ਕਿਉਂਕਿ ਸੋਸ਼ਲ ਮੀਡੀਆ ਤੇ ਹੀ ਉਹ ਲਾਈਵ ਰਹਿੰਦਾ ਭਗਵੰਤ ਮਾਨ ਵੀ, ਉਹ ਕੰਮ ਕੁੰਮ ਤਾਂ ਉਹਦੀ ਸੁਰਤ ਹੈ ਨਹੀਂ ਗੀ। ਤੇ ਸੋਸ਼ਲ ਮੀਡੀਆ ਦੇ ਕਾਰਨ ਜਿਹੜੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਚੈਨਲ ਵਾਲੇ ਬੋਲਦੇ ਆ, ਕੁਛ ਤਾਂ ਉਹਨੇ ਖਰੀਦ ਲਏ, ਕੁਛ ਅੱਠ ਦਸ ਚੈਨਲ ਰਹਿੰਦੇ ਆ, ਉਹਨਾਂ ਤੇ ਵੀ ਉਹ ਤਿਆਰੀ ਕਰੀ ਜਾਂਦਾ ਪਰਚੇ ਕਰਨ ਦੀ। ਤੇ ਇਹ ਨੌਜਵਾਨ ਤੇ ਆਪਣੇ ਭਾਨੇ ਸਿੱਧੂ ਤੇ ਇੱਕ ਪਰਚੇ ਤੋਂ ਜ਼ਮਾਨਤ ਹੋਈ ਸੀ, ਦੂਜੇ ਦਾ ਦੂਜੇ ਤੇ ਅੰਦਰ ਦੇਤਾ ਤੇ ਤੀਜਾ ਬੋਰ ਚ ਦਰਜ ਕਰਤਾ, ਤੇ ਜਾਣੀ ਇਹ ਜਰਾ ਬਹੁਤ ਗਲਤ ਹੈ। ਅੱਜ ਕਿਸਾਨ ਸਾਰੇ ਇਕੱਠੇ ਹੋਏ ਨੇ, ਸਾਰਾ ਨੌਜਵਾਨ ਯੂਥ, ਹਰ ਇੱਕ ਜਥੇਬੰਦੀ ਇੱਥੇ ਪਹੁੰਚੀ ਆ ਭਾਨੇ ਸਿੱਧੂ ਦੇ ਪਿੰਡ ਦੇ ਵਿੱਚ, ਪਰਚਾ ਬਿਨਾਂ ਜ਼ਮਾਨਤ ਤੋਂ ਸਿੱਧਾ ਰੱਦ ਕਰਾਉਣ ਦੀ ਖਾਤਰ ਜੇਲ੍ਹ ਤੋਂ ਬਾਹਰ ਆਉਣਾ ਚਾਹੀਦਾ ਜੀ, ਇਹੀ ਸਾਡਾ ਕਹਿਣਾ ਹੈਗਾ ਜੀ। ਤੇ ਨਸ਼ਾ ਬਹੁਤ ਪਿੰਡਾਂ ਦੇ ਵਿੱਚ ਆਮ ਕਰਤਾ ਜੀ, ਜਿਹੜੇ ਨਸ਼ੇ ਦੀ ਸਟੈਟਿਕ ਨਸ਼ੇ ਮਤਲਬ ਆਪਣੇ ਫੀਮ ਭੁੱਕੀ ਆ, ਉਹਨਾਂ ਤੇ ਪਾਬੰਦੀਆਂ ਲਾਈਆਂ, ਇਹਨੂੰ ਲੋਕ ਖਾ ਕੇ ਕੰਮ ਕਰਦੇ ਸੀ ਅੱਗੇ। ਸ਼ਰਾਬ, ਚਿੱਟਾ ਨਸ਼ਾ ਇਹ ਆਮ ਕੀਤਾ ਵਾ। ਸਰਕਾਰ ਜਰਾ ਸਰ ਸਾਰੇ ਗਲਤ ਕੰਮ ਕਰ ਰਹੀ ਆ, ਕਿਉਂਕਿ ਲੋਕ ਇਹ ਚੀਜ਼ਾਂ ਤੋਂ ਅੱਕੇ ਪਏ ਨੇ। ਜਿੰਨਾ ਇਹਨੂੰ ਲੋਕਾਂ ਨੇ ਅੱਗੇ ਹੋ ਕੇ ਚੁਣਿਆ ਸੀ, ਉਨਾ ਹੀ ਲੋਕ ਇਹ ਤੋਂ ਦੁਖੀ ਹੋ ਕੇ ਹੁਣ ਇਹਨੂੰ ਅਗਲਾ ਰਸਤਾ ਦਿਖਾਉਣਗੇ ਲੋਕ।
ਜੇ ਜੀ ਇਹਨਾਂ ਨੇ ਜਵਾਨੀ ਬਚਾਉਣੀ ਆ ਤਾਂ ਫੀਮ ਭੁੱਕੀ ਦੇ ਠੇਕੇ ਖੋਲ੍ਹਣ ਤੇ ਉਹਦੀ ਖੇਤੀ ਕਰਨ ਦੀ ਇਜਾਜ਼ਤ ਲੈ ਕੇ ਦੇਵੇ, ਜੇ ਆਪਣਾ ਆਉਣ ਵਾਲੀ ਨਸਲ ਬਚਾਉਣੀ ਆ। ਨਹੀਂ ਤਾਂ ਚਿੱਟਾ ਪੀ ਵੀ ਆਪਣਾ ਡੀਐਨਏ ਖਤਮ ਹੋ ਰਿਹਾ, ਆਉਣ ਵਾਲੇ ਸਾਲਾਂ 'ਚ ਆਪਣੇ ਕੋਈ ਵੀ ਨੌਜਵਾਨ ਪਿੰਡਾਂ 'ਚ ਦਿਖਾਈ ਨਹੀਂ ਦੇਊਗਾ।
ਡੀਐਨਏ ਦਾ ਜਮਾ ਖਤਮ ਹੋ ਗਿਆ ਜੀ। ਇੱਕ ਇੱਕ ਦਿਨ ਇੱਕ ਲੁਧਿਆਣੇ ਤੋਂ ਭਈਏ ਦੀ ਆਈ ਸੀ ਇੰਟਰਵਿਊ, ਉਹ ਕਹਿੰਦਾ ਮੈਂ ਪੰਜ ਹਜ਼ਾਰ ਰੁਪਈਆ ਲੈਣਾ ਜੀ, ਹਫ਼ਤੇ ਬਾਅਦ ਡੀਐਨਏ ਕਢਾ ਕੇ ਆਉਣਾ। ਇਹ ਦੇਖੋ, ਆਪਣੇ ਡੀਐਨਏ ਖਤਮ ਕਰ ਰਹੇ ਨੇ, ਆਪਾਂ ਨੂੰ ਭਈਆਂ ਦਾ ਦੇ ਰਹੇ ਨੇ। ਕਈ ਪਿੰਡਾਂ ਦੇ ਵਿੱਚ ਤੁਸੀਂ ਇਹ ਦੇਖੋ, ਜਿਹੜੇ ਡੀਐਨਏ ਟੀਕੇ ਵਾਲੇ ਬੱਚੇ ਪੈਦਾ ਹੋਏ ਨੇ, ਉਹਨਾਂ ਦੀ ਨਸਲ ਹੀ ਨਹੀਂ ਉਹਦੇ ਨਾਲ ਰਲਦੀ, ਨਾ ਉਹ ਚਾਚਾ ਤਾਇਆ ਕਹੇ ਨੇ, ਜੰਮਦੇ ਉਹ ਕੋਠਿਆਂ ਤੋਂ ਛਾਲਾਂ ਮਾਰਨ ਲੱਗ ਜਾਂਦੇ, ਕਿਉਂਕਿ ਜਦੋਂ ਆਪਣਾ ਬੱਚੇ ਹੀ ਨਹੀਂ ਆਪਦਾ। ਆਪਣਾ ਬੱਚਾ ਅੱਗੇ ਆਪਰੇਸ਼ਨ ਕਰਾਉਣਾ ਪੈਂਦਾ ਸੀਗਾ ਵੀ ਦੋ ਬੱਚੇ ਹੋ ਗਏ, ਹੁਣ ਤੁਹਾਡਾ ਆਪਰੇਸ਼ਨ ਤਾਂ ਉਹਦੀ ਹੋ ਜਾਂਦਾ। ਪਹਿਲੀ ਗੱਲ ਤਾਂ ਕਰਮ ਵਾਲੇ ਦੇ ਇੱਕ ਅੱਧਾ ਬੱਚਾ ਹੁੰਦਾ, ਜਿਹੜੇ ਨੇ ਮਾੜਾ ਮੋਟਾ ਅਗਲਾ ਕਹਿ ਦਿੰਦਾ ਵੀ ਆਪਾਂ ਸਾਲ ਕੁ ਲੰਘਾ ਕੇ ਬੱਚਾ ਲਵਾਂਗੇ, ਉਹਨਾਂ ਦੇ ਬੱਚਾ ਨਹੀਂ ਪੈਦਾ ਹੋ ਰਿਹਾ।
ਕਿਉਂਕਿ ਇਹ ਸਰਕਾਰ ਦਾ ਬੇੜਾ ਹੀ ਇੰਨਾ ਬਹਿ ਗਿਆ, ਆਪਾਂ ਨੂੰ ਚਿੱਟਾ ਦੇ ਦੇ ਕੇ ਇਹਨਾਂ ਨੇ ਖਤਮ ਕਰਤਾ। ਬੱਚੇ ਆਪਣੇ ਤੋਂ ਨਹੀਂ ਪੈਦਾ ਹੋ ਰਹੇ। ਆਪਣੇ ਬਿਹਾਰ ਦੇ ਭਈਆਂ ਦੇ ਟੀਕੇ ਲਾ ਲਾ ਕੇ, ਤੁਸੀਂ ਆਪਦੇ ਪਿੰਡ 'ਚ ਦੇਖ ਲਿਓ, ਕਿਤੇ ਹੋਰ ਦੇਖ ਲਿਓ, ਜਿੱਥੇ ਵੀ ਇਹ ਬੱਚੇ ਪੈਦਾ ਹੋਏ ਨੇ, ਇਹਨਾਂ ਦਾ ਤੁਹਾਨੂੰ ਅੱਡ ਪਤਾ ਲੱਗਦਾ ਵੀ ਇਹ ਬਿਹਾਰ ਦੇ ਭਈਆਂ ਦੇ ਭਈਏ ਬੱਚੇ ਨੇ ਪੈਦੇ। ਅੱਗੇ ਆਪਣੇ ਪੰਜਾਬ ਦੇ ਬੱਚੇ ਹਰ ਇੱਕ ਘਰੇ ਦਸ ਦਸ ਸੀਗੇ, ਬਾਰਾਂ ਬਾਰਾਂ ਵੀ ਮੈਂ ਦੇਖੇ ਨੇ। ਸਾਡੇ ਸੂਬੇਦਾਰ ਸੀ ਉਹ ਅਠਾਰਾਂ ਸੀ। ਤੇ ਮਤਲਬ ਕਿ ਇਹ ਤਾਂ ਨਹੀਂ ਗੱਲ ਹੈਗੀ ਵੀ ਆਪਾਂ ਹੁਣ ਲਾ ਲਾ ਕੇ ਟੀਕੇ ਵੀ ਬੱਚਾ ਵੀ ਪੈਦਾ ਕਰਨ ਨੂੰ ਆਪਾਂ ਨੂੰ ਤਾਂ ਰੋਕਦਾ ਜੀ।